ਸੋ ਅੱਜ ਖੜੇ ਆਪਾਂ ਲੁਧਿਆਣਾ ਫੀਲਡਗੰਜ ਦੇ ਵਿੱਚ।
ਬ੍ਰਾਂਡ ਹੈ, ਫਲੇਵਰ ਅਲੱਗ-ਅਲੱਗ ਹੈ, ਇੱਕ ਥੋੜੀ ਹੈ, ਫਲੇਵਰ ਅਲੱਗ-ਅਲੱਗ ਹੈ।
ਅਕਸਰ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਦੇਖਦੇ ਹੋ ਵੀਰ ਨੂੰ, ਵਿੱਕੀ ਬਿੰਦੀ ਸੈਂਟਰ।
ਹਾਂਜੀ, ਅਲੱਗ ਅਲੱਗ-ਅਲੱਗ ਰੇਟ ਹੈ।
ਕਹਿੰਦੇ ਨੇ ਕਿ ਇੱਕ ਰੁਪਏ ਤੋਂ ਜਿਹੜੀ ਚੀਜ਼ ਸਟਾਰਟ ਹੋ ਜਾਂਦੀ ਏ। ਆਪਾਂ ਗੱਲਬਾਤ ਵੀ ਕਰਾਂਗੇ ਕਿ ਗੱਲ ਸਹੀ ਏ ਕਿ ਜਾਂ ਗਲਤ ਹੈ, ਕਿਉਂਕਿ ਕਸਟਮਰ ਖਰਾਬ ਨਾ ਹੋਵੇ।
ਪਾਦਾ ਗੁੜੀਆ ਨਹੀਂ ਲੱਗਿਆ ਮੈਨੂੰ ਵਾਪਸ ਦੇ ਦਿਓ। ਛੇ ਪਾ ਦੇਵਾਂ
ਜੇ ਇੱਕ ਰੁਪਏ ਤੋਂ ਚੀਜ਼ ਸਟਾਰਟ ਹੁੰਦੀ ਏ ਤੇ ਆਪਾਂ ਵੀ ਅੱਜ ਪਹੁੰਚੇ ਆ ਵਿੱਕੀ ਬਿੰਦੀ ਸੈਂਟਰ ਦੇ ਸ਼ੋਰੂਮ ਦੇ ਵਿੱਚ।
ਤੁਹਾਡੇ ਗਿਆਰਾਂ ਸੌ ਤੇ ਤਿੰਨ ਸੌ ਪੰਜਾਹ, ਚੌਦਾਂ ਸੌ, ਮੈਂ ਚੌਦਾਂ ਸੌ ਦੇ ਦਿਓ, ਕੋਈ ਨਹੀਂ, ਹੋਰ ਪੰਜਾਹ ਰੁਪਏ ਘੱਟ ਲੈ ਲਾਂਗੇ।
ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਕਿੱਦਾਂ ਜਿਹੜੇ ਕਸਟਮਰ ਨੇ ਇੱਥੇ ਪਹੁੰਚੇ ਨੇ। ਸਮਾਨ ਵੀ ਦੇਖ ਸਕਦੇ ਹੋ ਤੁਸੀਂ ਤੇ ਆਪਾਂ ਗੱਲਬਾਤ ਵੀ ਕਰਾਂਗੇ ਭਾਜੀ ਨਾਲ। ਆਪਾਂ ਵਿੱਕੀ ਭਾਜੀ ਨਾਲ ਵੀ ਗੱਲਬਾਤ ਕਰਾਂਗੇ। ਵਿੱਕੀ ਬਿੰਦੀ ਸੈਂਟਰ, ਵਿੱਕੀ ਬਿੰਦੀ ਸੈਂਟਰ ਕਿੱਥੇ ਲੋਕੇਸ਼ਨ ਹੈ, ਉਹ ਸਾਡੇ ਭਾਈ ਸਾਹਿਬ ਹੀ ਦੱਸਣਗੇ।
ਹੈਲੋ ਦੀਦੀ,
ਕੀ ਨਾਮ ਆ ਉਹਨਾਂ ਦਾ ਤੇ ਕਿਦੋਂ ਤੋਂ ਜਰਾ ਇਹ ਕੰਮ ਸਟਾਰਟ ਕੀਤਾ। ਭਾਈ ਜੈ ਮਾਤਾ ਦੀ।
ਜੈ ਮਾਤਾ ਦੀ ਜੀ, ਕੀ ਹਾਲ ਹੈ ਭਾਜੀ, ਠੀਕ ਹੋ?
ਠੀਕ ਠੀਕ ਹੈ ਭਾਜੀ, ਕੀ ਨਾਮ ਜੇ?
ਮੇਰਾ ਨਾਮ ਹੈ ਵਿੱਕੀ ਭਗਤ। ਲੁਧਿਆਣਾ ਦੇ ਵਿੱਚ ਮੈਂ ਵਿੱਕੀ ਬਿੰਦੀ ਸੈਂਟਰ ਦੀ ਸਾਡੀ ਸ਼ੋਪ ਹੈ ਗੁੜ ਮੰਡੀ ਦੇ ਵਿੱਚ, ਦੋ ਦੁਕਾਨਾਂ।
ਜੀ
ਅੱਜ ਤੀਜਾ ਯੂਨਿਟ ਖੋਲਿਆ ਫੀਲਡਗੰਜ ਕੂਚਾ ਨੰਬਰ ਨੌਂ ਦੇ ਵਿੱਚ, ਜਿਸ ਦੇ ਵਿੱਚ ਅਸੀਂ ਕਾਫੀ ਤਰ੍ਹਾਂ ਦੀ ਸੇਲ ਲਗਾਈ ਹੈ। ਤੁਸੀਂ ਦੇਖ ਸਕਦੇ ਹੋ ਸਾਰੇ ਪਾਸੇ, ਠੀਕ ਹੈ, ਜਿਸ ਦੇ ਵਿੱਚ ਅੱਜ ਅਸੀਂ ਜਿਹੜੀ ਸੇਲ ਲਗਾਈ ਇੱਕ ਨਾ ਇੱਕ ਫ੍ਰੀ ਚੀਜ਼, ਉਸ ਦੇ ਵਿੱਚ ਮੈਂ ਕਹਿੰਦਾ ਤੁਸੀਂ ਵੀ ਇੱਕ ਵਾਰੀ ਵਿਜ਼ਿਟ ਕਰੋ ਵਿੱਕੀ ਬਿੰਦੀ ਸੈਂਟਰ ਗੁੜ ਮੰਡੀ ਐਂਡ ਕੂਚਾ ਨੰਬਰ ਨੌਂ ਦੇ ਵਿੱਚ। ਕਿ ਮੇਰਾ ਨਾਮ ਹੈ ਵਿੱਕੀ ਭਗਤ, ਮੇਰਾ ਮੋਬਾਈਲ ਨੰਬਰ ਹੈ ਅਠਾਨਵੇਂ ਪੰਜ ਸੌ ਅਠਵੰਜਾ ਬਾਰਾਂ ਚਾਰ ਪਚਾਸੀ। ਤੁਸੀਂ ਇੱਕ ਵਾਰੀ ਵਿਜ਼ਿਟ ਕਰੋ ਜਾਂ ਫੋਨ ਕਰੋ ਜਾਂ WhatsApp ਕਾਲ ਕਰੋ ਜਾਂ ਵੀਡੀਓ ਕਾਲ ਕਰੋ। ਤੁਸੀਂ ਨਹੀਂ ਆ ਸਕਦੇ, ਸਾਡਾ ਆਨਲਾਈਨ ਦਾ ਵੀ ਕੰਮ ਹੈਗਾ, ਮੀਸ਼ੋ ਤੇ ਵੀ ਹੈਗਾ, ਠੀਕ ਹੈ। ਤੁਸੀਂ ਕੋਈ ਵੀ ਆਰਡਰ ਸਾਡੇ WhatsApp ਤੇ ਪਾਓ, ਤੁਹਾਡਾ ਉਹ ਮਾਲ ਆਟੋਮੈਟਿਕ ਪਹੁੰਚ ਜਾਏਗਾ। ਅਗਰ ਲੋਕਲ ਹੋ ਤੇ ਕੋਈ ਚਾਰਜ ਨਹੀਂ, ਅਗਰ ਬਾਹਰ ਹੋ ਤੇ ਉਹਦਾ ਐਕਸਟਰਾ ਚਾਰਜ ਜੋ ਵੀ ਬਣੇਗਾ ਉਹ ਲੱਗੇਗਾ।
ਵਿੱਕੀ ਭਾਜੀ, ਮੈਨੂੰ ਇੱਕ ਗੱਲ ਦੱਸਿਓ ਕਿ ਇੱਕ ਰੁਪਏ ਤੋਂ ਸਟਾਰਟ ਹੋ ਜਾਂਦਾ ਤੁਹਾਡਾ ਸਮਾਨ, ਕਿੱਦਾਂ ਫਿਰ ਲਿਆਂਦੇ ਜੀ ਤੇ ਕਿੱਦਾਂ ਕਸਟਮਰ ਨੂੰ ਦਿੰਦੇ?
ਹਾਂਜੀ ਜੀ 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 ਜੀ
ਕਸਟਮਰ ਸਹੀ ਗੱਲ ਹੈ, ਕਲੀਅਰ ਹੈ ਕਿ ਇੱਕ ਰੁਪਏ ਤੋਂ ਸਟਾਰਟ ਹੁੰਦਾ?
ਜੀ ਸਰ, ਜੀ ਸਰ, ਕੋਈ ਵੀ ਚੀਜ਼ ਪੈਸੇ ਨਾਲ ਨਹੀਂ ਖਰੀਦੀ ਜਾਂਦੀ। ਹਰ ਇੱਕ ਬੰਦੇ ਨੂੰ ਆਪਣਾ ਆਪਣਾ ਤਰੀਕਾ ਹੁੰਦਾ ਕੰਮ ਕਰਨ ਦਾ, ਕਿਉਂਕਿ ਜਦੋਂ ਮੈਂ ਵੀ ਸ਼ੁਰੂ ਕੀਤਾ ਸੀ ਇੱਕ ਰੁਪਏ ਤੋਂ ਸ਼ੁਰੂ ਕੀਤਾ ਸੀ। ਇਸ ਕਰਕੇ ਮੈਂ ਚਾਹੁੰਦਾ ਕਿਸੇ ਦਾ ਵੀ ਕੰਮ ਕਰਾਂ, ਕੁਝ ਪੈਸਿਆਂ ਦੇ ਵਿੱਚ ਉਹਦੀ ਦੁਕਾਨ ਖੁਲਵਾ ਦੇਵਾਂ। ਠੀਕ ਹੈ, ਧੰਨਵਾਦ, ਤੁਸੀਂ ਮਿਲੋ, ਵਿਜ਼ਿਟ ਕਰੋ।
ਸੋ ਸੋ ਕਿੱਥੋਂ ਕਿੱਥੋਂ ਫਿਰ ਤੁਹਾਡੇ ਕੋਲ ਕਸਟਮਰ ਆਉਂਦੇ ਨੇ ਜਿਹੜੇ ਤੁਸੀਂ ਸੋਸ਼ਲ ਮੀਡੀਆ ਤੇ ਵੀਡੀਓ ਪਾਉਂਦੇ ਨੇ, ਕਿੰਨਾ ਕੁ ਪਿਆਰ ਲੋਕ ਦਿੰਦੇ ਨੇ ਤੇ ਕਿੰਨੇ ਕੁ ਲੋਕ ਆਣ ਕੇ ਇੱਥੇ ਫਿਰ ਵਿਜ਼ਿਟ ਵੀ ਕਰਦੇ ਆ?
ਕਹਿੰਦੇ ਨੇ ਨਾ ਸਾਹਿਬ, ਕਹਿੰਦੇ ਕੋਈ ਵੀ ਚੀਜ਼ ਦਾ ਕੋਈ ਅੰਤ ਨਹੀਂ ਹੁੰਦਾ। ਦੇਖੋ ਅੱਜ ਕੱਲ੍ਹ ਜਿਹੜਾ ਫੇਸਬੁੱਕ, ਇੰਸਟਾਗ੍ਰਾਮ ਜਾਂ ਕੋਈ ਵੀ ਚੱਲਦਾ ਵੇ, ਉਹ ਆਲ ਓਵਰ ਵਰਲਡ 'ਚ ਚੱਲਦਾ ਹੈ। ਤੇ ਤੁਹਾਡੀ ਕਿਰਪਾ ਦੇ ਸਦਕੇ ਦੇ ਵਿੱਚ ਤਕਰੀਬਨ ਹੀ ਮੇਰੇ ਹਿਮਾਚਲ, ਪ੍ਰਦੇਸ਼ ਤਕਰੀਬਨ ਜੰਮੂ ਕਸ਼ਮੀਰ, ਐਚ ਆਰ, ਉਸ ਤੋਂ ਬਾਅਦ ਕਾਫੀ ਹੱਦ ਤੱਕ ਮਤਲਬ ਬਹੁਤ ਹੀ ਪੰਜਾਬ ਤੇ ਸਾਡੇ ਨਾਲ ਹੈਗਾ ਹੀ ਹੈਗਾ, ਬਾਕੀ ਬਾਹਰਲੇ ਸ਼ਹਿਰ ਵੀ ਸਾਡੇ ਨਾਲ ਨੇ। ਤੁਸੀਂ ਇੱਕ ਵਾਰੀ ਇੱਕ ਵਾਰੀ ਵਿਜ਼ਿਟ ਕਰੋ ਤੇ ਫਿਰ ਤੁਹਾਨੂੰ ਪਤਾ ਲੱਗੇਗਾ ਕਿ ਅਸੀਂ ਤੁਹਾਨੂੰ ਜੋ ਕਹਿ ਰਹੇ ਹਾਂ ਕਰਕੇ ਦਿਖਾਉਂਦੇ ਹਾਂ ਕਿ ਨਹੀਂ। ਇਸ ਕਰਕੇ ਮੈਂ ਤੁਹਾਨੂੰ ਜ਼ਿਆਦਾ ਮੈਂ ਵੀਡੀਓ ਦੇ ਵਿੱਚ ਵੀ ਨਹੀਂ ਕਹਿ ਸਕਦਾ, ਕਿਉਂਕਿ ਜ਼ਿਆਦਾ ਬੋਲ ਬੜਾ ਅਨਮੋਲ। ਇਸ ਕਰਕੇ ਤੁਸੀਂ ਮਿਲੋ, ਵਿੱਕੀ ਭਗਤ ਤੁਹਾਡਾ ਛੋਟਾ ਭਰਾ, ਵਿੱਕੀ ਬਿੰਦੀ ਸੈਂਟਰ, ਕੂਚਾ ਨੰਬਰ ਨੌਂ। ਧੰਨਵਾਦ।
ਸੋ ਗੱਲਬਾਤ ਕੀਤੀ ਹੈ ਜੀ ਵਿੱਕੀ ਭਾਜੀ, ਵਿੱਕੀ ਬਿੰਦੀ ਸੈਂਟਰ, ਕੂਚਾ ਨੰਬਰ ਨੌਂ, ਫੀਲਡ ਗੰਜ, ਲੁਧਿਆਣਾ।
ਕੀ ਲੈਣਾ ਦੋਸਤ?
ਸੋ ਜਿਹੜੇ ਘਰ ਬੈਠੇ ਵੀਡੀਓ ਨੂੰ ਦੇਖਦੇ ਪਏ ਨੇ, ਉਹ ਵੀ ਪਲੀਜ਼ ਇੱਥੇ ਵਿਜ਼ਿਟ ਕਰ ਸਕਦੇ ਨੇ।
ਦੋਸਤ ਕੀ ਲੈਣਾ ਭਾਈ ਜੀ, ਦੱਸੋ ਮੁਝੇ।
ਪੂਰਾ ਐਡਰੈਸ ਵੀ ਦੇਤਾ ਵਿੱਕੀ ਭਾਜੀ ਨੇ ਤੇ ਇੱਕ ਰੁਪਏ ਤੋਂ ਕਹਿੰਦੇ ਨੇ ਸਟਾਰਟ ਹੋ ਜਾਂਦਾ ਸਮਾਨ ਸਾਡਾ।
ਕੌਣ ਸਾ? ਬਲੈਕ ਚਾਰਕੋਲ ਮਾਰਕ ਮਿਲ ਜਾਏ। ਕਿੱਥੇ ਗਈ ਆ? ਹੈਲੋ, ਆ ਦੇਖ ਓਏ, ਆ ਦੇਖ, ਦੇਖੀ ਇੱਧਰ ਆ ਪਿੰਕ ਵਾਲੇ ਫੇ ਆ ਲੈਣਾ ਵਾ, ਇਹ ਵਾਲਾ ਫੇਸ ਵਾਸ਼
ਤਾਂ ਇੱਥੇ ਪਲੀਜ਼ ਵਿਜ਼ਿਟ ਕਰੋ ਤੇ ਆਣ ਕੇ ਤੁਸੀਂ ਸਮਾਨ ਵੀ ਖਰੀਦ ਸਕਦੇ ਹੋ। ਤਾਂ ਸਮਾਨ ਜਿਹੜਾ ਹੈ ਇੱਕ ਰੁਪਏ ਤੋਂ ਸਟਾਰਟ ਹੁੰਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਏਗਾ, ਉਹਨਾਂ ਨੂੰ ਜਿਹੜੀ ਹੈ ਡਿਸਕਾਊਂਟ ਵੀ ਦਿੱਤੀ ਜਾਏਗੀ।
ਜਾ ਲਿਆ, ਮਾਸਕ ਲਿਆ ਦੇ ਕੋਈ ਨਹੀਂ,
ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਲੁਧਿਆਣਾ।
ਵੀਹ ਰੁਪਏ ਦੀ। ਆ ਜਾ ਦੀਦੀ।